ਹਾਂਜੀ ਦੋਸਤੋ, ਅੱਜ ਸੀਜ਼ਨਲ ਜੋ ਫਰੂਟ ਆਂਵਲੇ ਦਾ ਅਚਾਰ ਬਣਾ ਰਹੇ ਸੀ, ਤੋ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ ਇਹਦੀ ਰੈਸਪੀ। ਤੁਹਾਨੂੰ ਆਂਦਾ ਹੀ ਹੋਏਗਾ ਬਣਾਉਣੇ, ਚਲੋ ਆਪਣੇ ਆਈਡੀਆ ਤੁਹਾਡੇ ਨਾਲ ਸ਼ੇਅਰ ਕਰਨੇ ਆ ਕਿੱਦਾਂ ਆਂਵਲੇ ਦਾ ਅਚਾਰ ਅਸੀਂ ਬਣਾਇਆ। ਤੋਂ ਪਹਿਲੇ ਆਂਵਲੇ ਲਏ ਆ, 1 ਕਿਲੋ ਆਂਵਲੇ ਮਾਰਕੀਟ 'ਚੋਂ ਲਏ ਸੀ। ਇਸ ਵੇਲੇ ਇਹਨਾਂ ਦਾ ਸੀਜ਼ਨ ਨਾਲ ਰੇਟ ਵੀ ਠੀਕ ਹੈ। ਹਲਦੀ, ਥੋੜ੍ਹਾ ਨਮਕ ਪਾ ਕੇ ਇਹਨਾਂ ਨੂੰ ਪਾਣੀ 'ਚ ਉਬਾਲ ਲਿਆ। ਉਬਾਲ ਕੇ ਇਹਨਾਂ ਦੇ ਵਿੱਚ ਚੀਰੇ ਆ ਜਾਂਦੇ ਆ ਤੇ ਆਰਾਮ ਨਾਲ ਇਹਨਾਂ ਤੋਂ ਹੀ ਇਹਨਾਂ ਦੀ ਗੁਠਲੀਆਂ ਅਲੱਗ ਕਰ ਸਕਦੇ ਆ। ਸੋ ਇਹ ਆਮਲੇ ਉਬਲ ਗਏ ਆ ਤੇ ਸਾਰੇ ਅਲੱਗ ਕਰਕੇ ਇਹਨਾਂ ਦੀਆਂ ਗੁਠਲੀਆਂ ਅਸੀਂ ਅਲੱਗ ਕਰ ਲਈਆਂ। ਹੁਣ ਇੱਕ ਕੱਪੜਾ ਲੈ ਕੇ, ਸਾਫ਼ ਟਾਵਲ ਲੈ ਲਿਆ ਮੈਂ ਜਾਂ ਕੋਟਨ ਦਾ ਕੱਪੜਾ ਲੈ ਸਕਦੇ, ਇਹਨੂੰ ਧੁੱਪ ਦੇ ਵਿੱਚ ਅਸੀਂ ਪਾ ਲਾਂਗੇ ਤਾਂ ਕਿ ਇਹਦਾ ਜਿਹੜਾ ਵਾਧੂ ਪਾਣੀ ਹੈ ਉਹ ਨਿਕਲ ਜੇ। ਇਸ ਨਾਲ ਜਿਹੜੀ ਫੰਗਸ ਨਹੀਂ ਲੱਗੇਗੀ। ਤੋ ਵੈਸੇ ਤਾਂ ਮੌਸਮ ਜੋ ਹੈ ਠੰਡਾ ਹੋ ਚੁੱਕਿਆ, ਅੱਜ ਧੁੱਪ ਨਹੀਂ ਸੀ, ਇਸ ਲਈ ਫਿਰ ਵੀ ਅਸੀਂ ਥੋੜ੍ਹਾ ਟਾਈਮ ਇਹਨੂੰ ਰੱਖਿਆ, ਥੋੜ੍ਹੀ ਜਿਹੀ ਧੁੱਪ ਨਿਕਲੀ ਸੀ ਤੇ ਇਹਨਾਂ ਜਿੰਨਾ ਮੋਇਸਚਰ ਉੱਡ ਸਕਦਾ ਸੀ, ਅਸੀਂ ਇਹਨੂੰ ਕੋਸ਼ਿਸ਼ ਕੀਤੀ ਹੈ ਕਿ ਇਹਦਾ ਮੋਇਸਚਰ ਪਾਣੀ ਖਤਮ ਕੀਤਾ ਜਾਵੇ। ਉਹਦੇ ਬਾਅਦ ਅਸੀਂ ਇਹਨੂੰ ਪੂਰੀ ਤਰ੍ਹਾਂ ਖਿਲਾਰਾਂਗੇ ਤਾਂ ਕਿ ਇਹਦਾ ਪਾਣੀ ਜੋ ਨਿਕਲ ਜਾਵੇ। ਪਾਣੀ ਨਿਕਲਣ ਦੇ ਨਾਲ ਇਹ ਹੁੰਦਾ ਕਿ ਇਹਦੇ ਵਿੱਚ ਫੰਗਸ ਜਿਹੜੀ ਹੈ ਉਹ ਨਹੀਂ ਲੱਗਦੀ। ਸੋ ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਇਹਨੂੰ ਰੱਖ ਕੇ, ਤੋ ਅਗਲਾ ਸਟੈਪ ਇਹਦੇ ਬਾਅਦ ਕਰਦੇ ਹਾਂ। ਸੋ ਹੁਣ ਅਸੀਂ ਤੜਕਾ ਲਗਾ ਰਹੇ ਹਾਂ ਜੀ। ਤੇਲ ਲੈ ਲਿਆ, ਤੇਲ ਥੋੜ੍ਹਾ ਤੁਸੀਂ ਜ਼ਿਆਦਾ ਲੈਣਾ ਹੈ ਕਿਉਂਕਿ ਤੇਲ ਜੋ ਹੈ ਅਚਾਰ ਦੇ ਵਿੱਚ ਜ਼ਿਆਦਾ ਹੀ ਪੈਂਦਾ ਹੈ। ਇਹ ਅਸੀਂ ਆਂਵਲੇ ਜੇ ਧੁੱਪ ਦੇ ਵਿੱਚ ਥੋੜ੍ਹੇ ਕੀਤੇ, ਥੋੜ੍ਹਾ ਇਹਦਾ ਮੋਇਸਚਰ ਨਿਕਲ ਗਿਆ। ਜਿਹੜੀ ਥੋੜ੍ਹੀ ਬਹੁਤੀ ਕਮੀ ਹੋਏਗੀ, ਇਹਨੂੰ ਰੋਸਟ ਕਰ ਲਾਂਗੇ ਤੇ ਉਹ ਨਿਕਲ ਜਾਏਗੀ। ਤੇ ਇਹਦੇ ਵਿੱਚ ਅਸੀਂ ਲਾਲ ਮਿਰਚ ਦੀ ਜਗ੍ਹਾ ਹਰੀ ਮਿਰਚ ਯੂਜ਼ ਕਰਾਂਗੇ ਕਿਉਂਕਿ ਹਰੀ ਮਿਰਚ ਜਿਹੜੀ ਖਾਧੀ ਜਾਂਦੀ ਹੈ। ਮਸਾਲੇ ਸਾਡੇ ਕੋਲੋਂ ਜ਼ਿਆਦਾ ਮੈਂ ਪੀਸਿਆ ਹੋਇਆ ਧਨੀਆ, ਨਮਕ, ਜੀਰਾ, ਅਜਵਾਇਣ, ਇਹ ਖੜੇ ਮਸਾਲੇ ਲਏ ਆ। ਬਾਕੀ ਇਹਦੇ ਵਿੱਚ ਅਸੀਂ ਹਲਦੀ ਐਡ ਕਰਾਂਗੇ ਤੇ ਜਿਹੜਾ ਮੇਥੀ ਦਾਣਾ ਐਡ ਕਰਾਂਗੇ। ਪਹਿਲੇ ਅਸੀਂ ਮਿਰਚ ਲੈ ਕੇ ਇਹਨੂੰ ਥੋੜ੍ਹਾ ਰੋਸਟ ਕਰ ਲਾਂਗੇ, ਭੁੰਨ ਲਾਂਗੇ। ਤੇਲ ਸਾਡਾ ਗਰਮ ਹੋ ਗਿਆ। ਸੋ ਮਿਰਚ ਜਿਹੜੀ ਭੁੰਨ ਚੁੱਕੀ ਆ, ਉਹਦੇ ਬਾਅਦ ਅਸੀਂ ਮੇਥੀ ਦਾਣਾ 'ਚ ਪਾ ਲਿਆ। ਜ਼ਿਆਦਾ ਅਸੀਂ ਮਸਾਲਿਆਂ ਨੂੰ ਸਾੜਨਾ ਨਹੀਂ ਹੈ, ਥੋੜ੍ਹਾ ਹੀ ਰੋਸਟ ਕਰਨਾ ਹੈ। ਉਹਦੇ ਬਾਅਦ ਇਹਦੇ ਵਿੱਚ ਹਲਦੀ ਪਾਵਾਂਗੇ 1 ਚਮਚ। ਥੋੜ੍ਹਾ ਆਪਣੇ ਹਿਸਾਬ ਦੇ ਨਾਲ ਅਸੀਂ ਇਹਨੂੰ ਪਾ ਸਕਦੇ ਹਾਂ, ਜਿੰਨੀ ਤੁਹਾਡੀ ਰਿਕੁਆਇਰਮੈਂਟ ਹੈ। ਹਲਦੀ ਵੀ ਇੱਕ ਮੈਡੀਸਨਲ ਵੈਲਿਊ ਹੈ, ਵੀ ਇੱਕ ਕਲਰ ਵੀ ਦਿੰਦੀ ਹੈ, ਪ੍ਰੀਜ਼ਰਵੇਟਿਵ ਦਾ ਵੀ ਕੰਮ ਕਰਦੀ ਹੈ। ਉਹਦੇ ਬਾਅਦ ਅਸੀਂ ਹੌਲੀ ਹੌਲੀ ਜਿਹੜੇ ਇਹਦੇ ਵਿੱਚ ਆਮਲੇ ਪਹਿਲੇ ਐਡ ਕਰਕੇ ਥੋੜ੍ਹਾ ਆਮਲਿਆਂ ਨੂੰ ਅਸੀਂ ਰੜ ਲਵਾ ਲਾਂਗੇ, ਭੁੰਨ ਲਾਂਗੇ। ਬਾਕੀ ਜਿਹੜੇ ਮਸਾਲੇ ਇਹਦੇ ਵਿੱਚ ਨਾਲ ਐਡ ਕਰਾਂਗੇ। ਸੋ ਚੰਗੀ ਤਰ੍ਹਾਂ ਅਸੀਂ ਤੇਲ ਦੇ ਵਿੱਚ ਇਹਨੂੰ ਮਿਕਸ ਕਰ ਲਾਂਗੇ। 2 ਮਿੰਟ ਇਹਨੂੰ ਥੋੜ੍ਹਾ ਅਸੀਂ ਰੋਸਟ ਹੋਣ ਦੇਵਾਂਗੇ।
ਸੋ ਨੈਕਸਟ ਅਸੀਂ ਇਹਦੇ ਵਿੱਚ ਹੁਣ ਅੱਗੇ ਜੋ ਮਸਾਲੇ ਹੈ ਉਹ ਐਡ ਕਰਨੇ ਆ। ਜ਼ਿਆਦਾ ਇਹਨੂੰ ਕੁੱਕ ਨਹੀਂ ਕਰਨਾ, ਕਿਉਂਕਿ ਇਹ ਫਿਰ ਪੂਰੀ ਤਰ੍ਹਾਂ ਜੋ ਹੈ ਕੁੱਕ ਹੋ ਜਾਣਗੇ। ਥੋੜ੍ਹਾ ਕਰੰਚੀ ਜਿਹਾ ਰੱਖਣਾ ਹੈ। ਉਹਦੇ ਬਾਅਦ ਅਸੀਂ ਨੈਕਸਟ ਇਹਦੇ ਵਿੱਚ ਬਾਕੀ ਦੇ ਜਿਹੜੇ ਮਸਾਲੇ ਆ ਉਹ ਐਡ ਕਰਨੇ ਸ਼ੁਰੂ ਕਰਾਂਗੇ। ਇਹ ਅਸੀਂ ਇਕੱਠੇ ਇਹਦੇ ਵਿੱਚ ਐਡ ਕਰਤੇ ਆ। ਨਮਕ ਹੋ ਗਿਆ, ਧਨੀਆ ਪਾਊਡਰ ਹੋ ਗਿਆ, ਜੀਰਾ, ਅਜਵਾਇਣ ਹੋ ਗਿਆ। ਇਹਨਾਂ ਨੂੰ ਮਿਕਸ ਕਰ ਲਾਂਗੇ। ਤੇ ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ, ਕਿਉਂਕਿ ਪ੍ਰੋਸੈਸ ਜੋ ਸਾਡਾ ਆਲਮੋਸਟ ਹੋ ਚੁੱਕਿਆ। ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ ਤੇ ਅਚਾਰ ਨੂੰ ਅਸੀਂ ਥੋੜ੍ਹਾ ਠੰਡਾ ਹੋਣ ਦੇਵਾਂਗੇ। ਫਿਰ ਇਹਦੇ ਵਿੱਚ ਥੋੜ੍ਹਾ ਅਸੀਂ ਸਿਰਕਾ ਐਡ ਕਰਾਂਗੇ। ਸਿਰਕਾ ਐਡ ਕਰਨਾ ਬਹੁਤ ਜ਼ਰੂਰੀ ਹੈ, ਇਹ ਨਾਲ ਜਿਹੜਾ ਅਚਾਰ ਹੈ ਕਾਫੀ ਲੰਬੇ ਟਾਈਮ ਤੱਕ ਜਿਹੜਾ ਚੱਲ ਜਾਂਦਾ। ਸੋ ਇਹਦੇ ਵਿੱਚ ਇੱਕ ਢੱਕਣ ਐਡ ਕਰਾਂਗੇ ਸਿਰਕੇ ਦਾ, ਜ਼ਿਆਦਾ ਸਿਰਕਾ ਨਹੀਂ ਐਡ ਕਰਾਂਗੇ। ਸੋ ਆਪਣੇ ਹਿਸਾਬ ਦੇ ਨਾਲ ਮੈਂ ਪਾ ਲਿਆ, ਇਹਨੂੰ ਚੰਗਾ ਮਿਕਸ ਕਰ ਲਾਂਗੇ। ਤੇ ਹੁਣ ਸਾਡਾ ਅਚਾਰ ਬਿਲਕੁਲ ਤਿਆਰ ਹੈ ਖਾਣ ਦੇ ਲਈ। ਇਹਨੂੰ ਖਾ ਸਕਦੇ ਹਾਂ ਆਰਾਮ ਦੇ ਨਾਲ। ਡੱਬਾ ਲੈ ਕੇ ਪਲਾਸਟਿਕ ਦਾ ਜਾਂ ਜੋ ਵੀ ਤੁਸੀਂ ਕੱਚ ਦਾ ਯੂਜ਼ ਕਰਦੇ ਹੋ, ਉਹਦੇ ਵਿੱਚ ਅਸੀਂ ਅਚਾਰ ਨੂੰ ਪਾ ਸਕਦੇ ਹਾਂ। ਠੀਕ ਹੈ ਜੀ।